ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬੜਾ ਲੋਕ ਕਹਿੰਦੇ ਨੇ ਜੀ ਅਮਰੀਕਾ ਬਹੁਤ ਐਡਵਾਂਸ ਹੈ, ਬਹੁਤ। ਕਿੱਥੇ, ਕਿਹੜਾ ਐਡਵਾਂਸ, ਕਿਹੜੀ ਨੌਲੇਜ? ਆਮ ਲੋਕਾਂ ਨੂੰ ਤਾਂ ਮੈਂ ਬਹੁਤ ਵਾਰ ਇਹ ਗੱਲ ਕੀਤੀ ਹੈ ਕਿ ਨਹੀਂ ਪਤਾ ਕਿ ਸਿੱਖ ਕੌਣ ਨੇ, ਸਿੱਖ ਤੇ ਮੁਸਲਮਾਨਾਂ 'ਚ ਫਰਕ ਕੀ ਹੈ। ਖਾਸ ਤੌਰ ਤੇ ਜਦੋਂ ਦਾ ਇਹ ਬਿਨ ਲਾਦਨ ਨੂੰ ਉਹਨਾਂ ਦੀ ਫੋਟੋਆਂ ਛਪੀਆਂ 9/11 ਤੋਂ ਬਾਅਦ, ਉਸ ਤੋਂ ਬਾਅਦ ਉਹ ਦਾੜ੍ਹੀ ਪੱਗ ਜਿਹੀ ਦੇਖ ਕੇ ਸਿੱਖ ਤੇ ਮੁਸਲਮਾਨਾਂ ਦਾ ਫਰਕ ਨਹੀਂ ਜਾਣਦੇ। ਤੇ ਬਾਕੀ ਤਾਂ ਛੱਡੋ, ਆਮ ਲੋਕਾਂ ਦੀ ਤਾਂ ਗੱਲ ਛੱਡੀਏ ਆਪਾਂ, ਉਹਨਾਂ ਦੇ ਜਿਹੜੇ ਚੁਣੇ ਹੋਏ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਨਹੀਂ ਪਤਾ। ਹਾਊਸ ਆਫ ਰਿਪਰੈਜ਼ੈਂਟੇਟਿਵ the Republican ਸਾਂਸਦ ਹੈ ਮੈਰੀ ਮਿਲਨ। ਮੈਰੀ ਮਿਲਰ ਨੇ ਕੱਲ੍ਹ ਇੱਕ ਪੋਸਟ ਪਾਈ। ਅਸਲ ਦੇ ਵਿੱਚ ਕਿਉਂ ਪੋਸਟ ਪਾਈ ਤੇ ਉਹ ਨਸਲੀ ਪੋਸਟ, ਉਹਦੀ ਬੜਾ ਵਿਵਾਦ ਹੋਇਆ। ਹੋਇਆ ਇਹ ਕਿ ਇਹ ਜਿਹੜੀ ਮੈਰੀ ਮਿਲਰ ਹੈ, ਉੱਥੇ ਇੱਕ ਸਿੱਖ ਗ੍ਰੰਥੀ ਕਹਿ ਲਓ, ਗਿਆਨੀ ਕਹਿ ਲਓ, ਸਿੱਖ ਨੂੰ ਮੁਸਲਿਮ ਦੱਸਿਆ। ਉਹਨੇ ਆਪਦੀ ਪੋਸਟ ਜਿਹੜੀ ਪਾਈ ਉਹਦੇ ਚ ਲਿਖਿਆ, ਅਸਲ ਗੱਲ ਤਾਂ ਇਹ ਸੀ ਕਿ ਗਿਆਨੀ ਸੁਰਿੰਦਰ ਸਿੰਘ ਨੂੰ ਗੈਸਟ ਚੈਪਲਿਨ ਦੇ ਤੌਰ ਤੇ ਬੁਲਾਇਆ ਗਿਆ ਸੀ। ਉਹਨਾਂ ਨੂੰ ਸੱਦਾ ਦਿੱਤਾ ਸੀ ਨਿਊ ਜਰਸੀ ਦੇ ਰਿਪਬਲਿਕਨ ਸਾਂਸਦ ਨੇ, ਜੇਫ ਵੈਨ do ਨੇ ਇਨਵਾਈਟ ਕੀਤਾ ਸੀ। ਤੇ ਜਦੋਂ ਉਹ ਬੋਲੇ ਉੱਥੇ ਹਾਊਸ ਆਫ ਰਿਪਰੈਜ਼ੈਂਟੇਟਿਵ ਵਿੱਚ, ਕਹਿੰਦੇ ਜੀ ਮੁਸਲਿਮ, ਉਹਨੇ ਬੜੀ ਸਖਤ ਟਿੱਪਣੀ ਕੀਤੀ ਹੈ। ਮੈਂ ਤੁਹਾਨੂੰ ਦੱਸਦਾ ਇਸ ਵੀਡੀਓ ਦੇ ਵਿੱਚ ਉਹਨੇ ਕੀ ਕਿਹਾ, ਉਸ ਤੋਂ ਬਾਅਦ ਕੀ ਹੋਇਆ। ਇੱਕ ਤਾਂ ਵੀਡੀਓ ਇਹ ਅੱਜ ਦੀ ਜਿਹੜੀ ਹੈ, ਇਸ ਵੀਡੀਓ 'ਚ ਗੱਲ ਕਰਨੀ ਹੈ। ਇੱਕ ਬੰਦਾ ਲੱਗਿਆ ਹੋਇਆ ਹੈ, ਕੈਪਟਨ ਅਮਰੀਕਾ ਬਣ ਕੇ, ਸਿੱਖ ਹੈ ਵਿਸ਼ਵਜੀਤ ਸਿੰਘ, ਉਹਦੀ ਵੀ ਗੱਲ ਕਰਨੀ ਹੈ। ਉਹ ਲੋਕਾਂ ਨੂੰ ਉਹਦਾ ਕੰਮ ਹੀ, ਮਿਸ਼ਨ ਹੀ ਹੈ ਉਹਦਾ ਕਿ ਅਮਰੀਕਨਾਂ ਨੂੰ ਦੱਸਣਾ ਵੀ ਸਿੱਖ ਕੌਣ ਨੇ, ਉਹਦਾ ਵੀ ਜ਼ਿਕਰ ਕਰਾਂਗੇ। ਇਹ ਤੋਂ ਇਲਾਵਾ G7 ਤੇ ਮੋਦੀ ਨੂੰ ਸੱਦਾ ਦਿੱਤਾ ਭਾਰਤ ਦੇ ਪ੍ਰਧਾਨ ਮੰਤਰੀ ਨੇ। ਮੋਦੀ ਭਗਤ ਖੁਸ਼ ਨੇ, ਮੋਦੀ ਭਗਤ ਤਾਂ ਖੁਸ਼ ਹੈਗੇ ਹੀ ਨੇ, ਲੇਕਿਨ ਗੁਰਪਤਵੰਤ ਸਿੰਘ ਪੰਨੂ ਖੁਸ਼ ਹੈ। ਉਹ ਕਿਉਂ? ਸਿੱਖ ਫਾਰ ਜਸਟਿਸ ਦਾ ਖਾਲਸਾ ਨਹੀਂ, ਗੁਰਪਤਵੰਤ ਸਿੰਘ ਪੰਨੂ ਕਿਉਂ ਖੁਸ਼ ਹੈ? ਉਹ ਕਹਿੰਦਾ ਸਾਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੌਕਾ ਦਿੱਤਾ, ਅਸੀਂ ਪੁੱਛਣੇ ਨੇ, ਅਸੀਂ ਘੇਰਨਾ ਮੋਦੀ ਨੂੰ। ਕੀ ਇਹ G7 ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਏਗੀ? ਇਹਦਾ ਵੀ ਐਨਾਲਿਸਿਸ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਹਮੇਸ਼ਾ ਵਾਂਗ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਵੋ ਜਾਂ ਹੋਰ ਦੋਸਤਾਂ ਨੂੰ ਰਿਕਮੈਂਡ ਕਰ ਦੇਵੋ, ਜਿਹੜੇ ਨਵੇਂ ਨੇ ਉਹ ਵੀ ਸਬਸਕ੍ਰਾਈਬ ਕਰ ਲੈਣ।
ਹੁਣ ਮੈਂ ਗੱਲ ਜਿਹੜੀ ਇਹ ਕਰਨੀ ਹੈ ਜਿਹੜੇ ਅਮਰੀਕਾ ਦੀ, ਜਿਹੜੀ ਮੈਂ ਮੈਰੀ ਮਿਲਰ ਦੀ ਗੱਲ ਕੀਤੀ ਹੈ, ਜਿਹੜੀ ਅਮਰੀਕਨ ਰਿਪਬਲਿਕਨ ਸੰਸਦ ਹੈ, ਉਹਨੇ ਕੀ ਕੀਤਾ? ਉਹਨੇ ਜਦੋਂ ਗਿਆਨੀ ਸੁਰਿੰਦਰ ਸਿੰਘ ਉੱਥੇ ਜਾਂਦੇ ਨੇ ਨਾ, ਭਾਸ਼ਣ ਦਿੰਦੇ ਨੇ, ਉਹਦੇ ਵਿਰੋਧ ਦੇ ਵਿੱਚ ਇੱਕ ਪੋਸਟ ਪਾਈ। ਮੈਂ ਪਹਿਲਾਂ ਅੰਗਰੇਜ਼ੀ ਚ ਦੱਸ ਦਿੰਦਾ, ਫਿਰ ਥੋੜ੍ਹਾ ਜਿਹਾ ਉਹਦਾ ਅਨੁਵਾਦ ਕਰ ਲਾਂਗੇ ਸਾਹਮਣੇ। ਉਹ ਕਹਿੰਦੀ ਹੈ ਕਿ ਉਹ ਲਿਖਿਆ ਉਹਨੇ, "It is deeply troubling that a Muslim was allowed to lead prayer in the House of Representatives this morning. This should have never been allowed to happen. America was founded as a Christian nation, and I believe our government should reflect that truth." ਮਤਲਬ ਕਿ ਉਹ ਕਹਿੰਦੀ ਹੈ ਕਿ ਇਹ ਬੜੇ ਦੁੱਖ ਦੀ ਗੱਲ ਹੈ, ਇਹ ਚਿੰਤਾਜਨਕ ਗੱਲ ਹੈ ਕਿ ਪ੍ਰਤੀਨਿਧ ਸਭਾ ਦੇ ਵਿੱਚ ਇੱਕ ਮੁਸਲਮ ਨੂੰ ਪ੍ਰਾਰਥਨਾ ਕਰਨ ਲਈ ਭੇਜਿਆ। ਅਮਰੀਕਾ ਤਾਂ ਕ੍ਰਿਸਚਨ ਦੇਸ਼ ਹੈ, ਜਿਹੜੀ ਆਪਾਂ ਕਹਿੰਦੇ ਕਿ ਇੱਥੇ ਚੱਲ ਰਿਹਾ ਹੈ, ਇੰਡੀਆ ਚੱਲ ਰਿਹਾ ਹੈ, ਹਿੰਦੂਤਵ ਦੇ, ਉੱਥੇ ਕਿਹੜਾ ਘੱਟ ਹੈ? ਉਹ ਵੀ ਤਾਂ ਵਾਈਟ ਸੁਪਰਮੇਸੀ ਦੀ ਗੱਲ ਕਰਦਾ ਨਾ, ਜਿਹੜਾ ਇਹਨਾਂ ਦਾ ਅੱਜ ਕੱਲ੍ਹ ਪ੍ਰੈਜ਼ੀਡੈਂਟ ਹੈ ਟਰੰਪ, ਉਹੀ ਚੱਲ ਰਿਹਾ। ਫਿਰ ਉਹਦਾ ਵਿਰੋਧ ਹੋਇਆ। ਜਦੋਂ ਉਹਦਾ ਵਿਰੋਧ ਹੋਇਆ, ਉਹਨੂੰ ਦੱਸਿਆ ਗਿਆ ਕਿ ਭਾਈ ਇਹ ਜਿਹੜੇ ਗਿਆਨੀ ਸੁਰਿੰਦਰ ਸਿੰਘ ਗ੍ਰੰਥੀ ਜਿਹੜੇ ਉੱਥੇ ਪ੍ਰੇਅਰ ਕਰ ਰਹੇ ਸੀ, ਇਹ ਮੁਸਲਮ ਨਹੀਂ, ਇਹ ਤਾਂ ਸਿੱਖ ਨੇ, ਤੈਨੂੰ ਇੰਨਾ ਵੀ ਨਹੀਂ ਪਤਾ। ਤੇ ਫਿਰ ਉਹਨੇ ਉਹ ਮੁਸਲਮ ਸ਼ਬਦ ਕੱਟਤਾ, ਸਿੱਖ ਕਰਤਾ। ਨਫ਼ਰਤ ਉਵੇਂ ਹੀ ਹੈ। ਫਿਰ ਹੋਰ ਵਿਰੋਧ ਹੋਇਆ। ਫਿਰ ਉਹਨੇ ਕੀ ਕੀਤਾ ਕਿ ਪੋਸਟ ਡਿਲੀਟ ਕੀਤੀ ਜਾਂ ਕਰਨੀ ਪਈ, ਇਉਂ ਕਹਿ ਲਈਏ। ਸੋ ਇਹ ਹਾਲ ਹੈ ਇਹਨਾਂ ਦਾ। ਹੁਣ ਤੁਸੀਂ ਦੇਖ ਲਓ, ਜਿਹੜੀ ਉੱਥੋਂ ਦੇ ਉਹ ਲੋਕ ਕਹਿ ਰਹੇ ਨੇ ਜਿਨ੍ਹਾਂ ਨੂੰ ਥੋੜ੍ਹਾ ਪਤਾ ਹੈ ਉਹਦੇ ਬਾਰੇ, ਬਹੁਤ ਸਾਰੇ ਲੋਕਾਂ ਨੇ ਟਿੱਪਣੀਆਂ ਕੀਤੀਆਂ, ਸੰਸਦਾਂ ਨੇ ਟਿੱਪਣੀਆਂ ਕੀਤੀਆਂ ਵੀ ਇਹ ਕੀ ਹੈ। ਤੇ ਉਹਨਾਂ ਚੋਂ ਇੱਕ ਹੈ ਉੱਥੇ ਏਸ਼ੀਅਨ ਪੈਸੀਫਿਕ ਅਮਰੀਕਨ ਕਾਕਸ ਹੈ, ਉਹਦੀ ਪ੍ਰਧਾਨ ਗ੍ਰੇਸ ਮੇਂਗ ਦੀ ਟਿੱਪਣੀ ਮੈਂ ਤੁਹਾਨੂੰ ਦੱਸ ਦਿੰਦਾ। ਮੈਨੂੰ ਲੱਗਦਾ ਉਹਨੂੰ ਪਤਾ ਹੈ ਕਾਫੀ ਕੁਝ ਸਿੱਖਾਂ ਬਾਰੇ। ਉਹ ਕਹਿੰਦੀ ਸਿੱਖ ਤੇ ਮੁਸਲਮ ਦੋ ਅਲੱਗ-ਅਲੱਗ ਧਰਮ ਨੇ, ਸ਼ਕਲ ਦੇਖ ਕੇ ਧਰਮ ਨਾਲ ਜੋੜਨਾ ਅਗਿਆਨਤਾ ਨਹੀਂ, ਨਸਲਵਾਦ ਹੈ। ਤੂੰ ਉਹਨੂੰ ਦੇਖਿਆ ਦਾੜ੍ਹੀ ਤੇ ਤੂੰ ਕਿਹਾ ਵੀ ਇਹ ਮੁਸਲਮਾਨ ਹੈ। ਇਹ ਕਹਿੰਦੀ ਅਗਿਆਨਤਾ ਨਸਲਵਾਦ ਵੀ ਹੈ। ਤੇ ਅਮਰੀਕਾ ਜਿਹਦੇ ਤੂੰ ਕਹਿੰਦੀ ਅਮਰੀਕਾ ਕ੍ਰਿਸਚੀਅਨ ਕੰਟਰੀ ਆ, ਕਹਿੰਦੀ ਨਹੀਂ, ਅਮਰੀਕਾ ਧਾਰਮਿਕ ਸੁਤੰਤਰਤਾ ਦੇ ਆਧਾਰ ਤੇ ਬਣਿਆ ਹੈ। ਇੱਥੇ ਤਾਂ ਸ਼ਰਮ ਵਾਲੀ ਗੱਲ ਹੈ ਕਿ ਤੇਰੇ ਵਰਗੇ ਬੰਦੇ ਇਸ ਹਾਊਸ 'ਚ ਨੇ, ਜਿਹੜੀ ਇੰਨੀ ਤਿੱਖੀ ਟਿੱਪਣੀ ਉਹਦੇ ਖਿਲਾਫ ਕੀਤੀ ਹੈ। ਸੋ ਇਹ ਹਾਲ ਹੈ ਜਿਹੜੀ ਮੈਂ ਦੱਸਣੀ ਚਾਹੁੰਦਾ ਸੀ ਕਿ ਇਹ ਜਿਹੜਾ ਗਿਆਨੀ ਸੁਰਿੰਦਰ ਸਿੰਘ ਨੂੰ ਸੱਦਾ ਦਿੱਤਾ ਤੇ ਉਹਦੇ ਨਾਲ ਆਹ ਕੁਛ ਉੱਥੇ ਹੋ ਰਿਹਾ। ਕਿੰਨਾ ਕੁ ਪਤਾ ਲੋਕਾਂ ਨੂੰ? ਆਪਾਂ ਬੜਾ ਹੁੱਬ ਕੇ ਗੱਲ ਕਰਦੇ ਨੇ ਕਿ ਅਸੀਂ ਸਿੱਖ ਹਾਂ, ਸਾਰੀ ਦੁਨੀਆ 'ਚ ਸਾਡੇ ਬਹੁਤ ਝੰਡੀ ਹੈ। ਭਾਈ, ਪਹਿਲਾਂ ਆਪਦੀ ਪਹਿਚਾਣ ਤਾਂ ਪੂਰੀ ਬਣ ਜੇ। ਆ ਤੁਹਾਡੇ ਹੁਣ ਯਾਦ ਨਹੀਂ ਕਿ ਜਦੋਂ 11 ਸਤੰਬਰ 2001 ਦੀ ਗੱਲ ਹੈ, ਵਿਸਕੌਨਸਨ ਦੇ ਓਕ ਕ੍ਰੀਕ ਗੁਰੂ ਘਰ ਦੇ ਵਿੱਚ ਇੱਕ ਗੋਰੇ ਨੇ ਗੋਲੀ ਚਲਾਤੀ ਸੀ, ਹੋਏ ਨਹੀਂ ਸੀ ਨਾ ਮੌਤਾਂ ਇੰਨੀਆਂ। ਤਾਂ ਉਹ ਵੈਸੇ ਉਹ ਤੋਂ ਬਾਅਦ ਇੱਕ ਬੰਦੇ ਨੂੰ ਥੋੜ੍ਹੇ ਦਿਲ ਤੇ ਗੱਲ ਲੱਗੀ, ਵਿਸ਼ਵਜੀਤ ਸਿੰਘ ਹੈ ਬੰਦਾ ਜਿਹਦੇ ਇਹ ਲੱਗੀ, ਵਿਸ਼ਵਜੀਤ ਸਿੰਘ। ਉਹਨੇ ਫਿਰ ਫੈਸਲਾ ਕਰ ਲਿਆ, ਮੈਨਹਟਨ ਦਾ ਹੈ ਵਿਸ਼ਵਜੀਤ ਸਿੰਘ, ਉਹ ਕਹਿੰਦਾ ਵੀ ਮੈਂ ਇਹਦੇ ਬਾਰੇ ਦੱਸੂਗਾ। ਉਹਨੇ ਫਿਰ ਕੀ ਕੀਤਾ, ਉਹਨੇ ਇੱਕ ਤਰੀਕਾ ਨਿਵੇਕਲਾ ਜਿਹਾ ਢੰਗ ਲੱਭ ਲਿਆ। ਉਹਨੇ ਇੱਕ ਵਰਦੀ ਜਿਹੀ ਜਿਹੜੀ ਬਣਾ ਕੇ ਨਾ ਆਪਦੀ, ਕੈਪਟਨ ਸਿੱਖ ਅਮਰੀਕਾ ਦੇ ਤੌਰ ਤੇ ਉਹ ਲੋਕਾਂ ਨੂੰ ਜਾਗਰੂਕ ਕਰਨ ਲੱਗ ਪਿਆ। ਥਾਂ ਥਾਂ ਤੇ ਖੜ੍ਹਦਾ ਹੈ, ਲੋਕ ਉਹਨੂੰ ਦੇਖ ਕੇ ਉਹਦੇ ਵੱਲ ਆਉਂਦੇ ਨੇ। ਉਹ ਸਿੱਖਾਂ ਪ੍ਰਤੀ ਲੋਕਾਂ ਦਾ ਨਜ਼ਰੀਆ ਬਦਲ ਰਿਹਾ ਹੈ, ਲੋਕਾਂ ਨੂੰ ਦੱਸ ਰਿਹਾ ਵੀ ਸਿੱਖ ਕਿਸ ਤਰ੍ਹਾਂ ਦੀ, ਇਹਨਾਂ 'ਚ ਸੇਵਾ ਭਾਵਨਾ ਹੁੰਦੀ ਹੈ, ਸਾਰਾ ਕੁਝ ਦੱਸ ਰਿਹਾ ਹੈ। ਫਿਰ ਉਹਨੇ ਇਹ ਨੌਕਰੀ ਛੱਡਤੀ ਇਸ ਕੰਮ ਲਈ। ਇਹ ਇਸ ਤਰ੍ਹਾਂ ਜਨੂੰਨ ਨਾਲ ਹੁੰਦੇ ਨੇ ਸਾਰੇ ਕੰਮ ਜਿਹੜੇ ਹੁੰਦੇ ਨੇ, ਕੋਈ ਵੀ ਕੰਮ ਜਨੂੰਨ ਤੋਂ ਬਿਨਾਂ ਨਹੀਂ ਹੁੰਦਾ। ਫਿਰ ਉਹ ਸਕੂਲਾਂ 'ਚ ਜਾਣ ਲੱਗਿਆ, ਸਰਕਾਰੀ ਦਫ਼ਤਰਾਂ, ਏਜੰਸੀਆਂ 'ਚ, ਨਿਗਮਾਂ 'ਚ, ਜਿੱਥੇ ਵੀ ਚਾਰ ਬੰਦੇ ਮਿਲਦੇ ਨੇ ਉੱਥੇ ਜਾ ਕੇ ਸਿੱਖਾਂ ਦੇ ਬਾਰੇ ਦੱਸਦਾ ਵੀ ਸਿੱਖ ਜਿਹੜੇ ਨੇ ਉਹ ਅਲੱਗ ਨੇ, ਇੱਕ ਵੱਖਰੀ ਕੌਮ ਹੈ ਦੁਨੀਆ ਦੇ ਵਿੱਚ। ਤੇ ਇਹ ਉਹਦਾ ਹੁਣ ਮਿਸ਼ਨ ਹੈ, ਜਿਹੜਾ ਕੈਪਟਨ ਸਿੱਖ ਅਮਰੀਕਾ ਨਾ, ਉਹਦਾ ਮਿਸ਼ਨ ਹੈ। ਤੇ ਉਹ ਜਿਸ ਤਰ੍ਹਾਂ ਦੀ ਡਰੈਸ ਪਾ ਕੇ ਵੈਸੇ ਹੀ ਲੋਕ ਖਿੱਚੇ ਆਉਂਦੇ ਨੇ। ਉਹ ਦੱਸ ਰਿਹਾ ਸੀ ਕਿ ਹੁਣ ਤਾਂ ਲੋਕ ਆਉਣ ਲੱਗ ਗਏ, ਮੈਨੂੰ ਤਾਂ ਹੁਣ ਕਈਆਂ ਨੇ ਆਪਦੇ ਪ੍ਰੋਗਰਾਮ 'ਚ, ਵਿਆਹ 'ਚ ਵੀ ਬੁਲਾਉਣਾ ਸ਼ੁਰੂ ਕਰਤਾ। ਸੋ ਇਸ ਤਰ੍ਹਾਂ ਦੀ ਸਿਚੁਏਸ਼ਨ ਉੱਥੇ ਹੋਈ ਹੈ। ਖੈਰ, ਹੁਣ ਆਪਾਂ ਜਿਹੜੀ ਗੱਲ ਕਰਨੀ ਹੈ ਦੂਜੀ, ਦੂਜੀ ਕਾਫੀ ਇੰਪੋਰਟੈਂਟ ਗੱਲ ਹੈ। ਉਹ ਗੱਲ ਇੰਪੋਰਟੈਂਟ ਇਹ ਹੈ ਕਿ ਮੋਦੀ ਸਾਹਿਬ ਨੂੰ ਆਖਰ ਮਿਲ ਗਿਆ ਸੱਦਾ। ਪਹਿਲਾਂ ਤਾਂ ਜਦੋਂ ਸੱਦਾ ਨਹੀਂ ਮਿਲਿਆ ਸੀ, ਬੜਾ ਰੌਲਾ ਪਿਆ। ਰੌਲਾ ਇਹ ਪਿਆ ਜੀ, ਉੱਥੇ ਕੀ ਹੈ ਜੀ, G7 ਚ ਕੀ ਜਾਣਾ ਜੀ। ਆ ਜਿਹੜਾ ਸਾਡਾ ਝੋਲੀ ਚੁੱਕ ਮੀਡੀਆ ਨਾ, ਜਿਹੜਾ ਮੋਦੀ ਦੀ ਗੋਦੀ 'ਚ ਬੈਠਾ ਹੈ, ਉਹਨੇ ਬੜਾ ਕੁਝ ਕਿਹਾ ਜੀ, ਉੱਥੇ ਜੇ ਸੱਦਾ ਮਿਲੇ ਤਾਂ ਵੀ ਨਹੀਂ ਜਾਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਹੋਈਆਂ ਤੇ ਕਿਉਂਕਿ ਸੱਦਾ ਮਿਲਿਆ ਨਹੀਂ ਸੀ ਪਹਿਲਾਂ, ਵਿਸ਼ਵ ਗੁਰੂ ਨੂੰ ਉੱਥੇ ਵੀ ਨਹੀਂ ਸੱਦਾ ਮਿਲਿਆ ਸੀ ਅਮਰੀਕਾ ਦੇ ਵਿੱਚ, ਤੇ ਇਹ ਤਾਂ ਬੜੀ ਮਾੜੀ ਗੱਲ ਹੋ ਰਹੀ ਸੀ ਨਾ। ਤੇ ਫਿਰ ਕੀ ਹੋਇਆ, ਜਦੋਂ ਹੁਣ ਸੱਦਾ ਮਿਲ ਗਿਆ, ਹੁਣ ਖੁਸ਼ ਨੇ। ਤੇ ਇਹ ਤਾਂ ਕੋਈ ਪਰਵਾਹ ਹੀ ਨਹੀਂ ਕਰਦੇ ਨਾ, ਢੀਠ ਹੋਇਆ ਪਿਆ ਸਾਡਾ ਮੀਡੀਆ ਵੀ ਪੋਲੀਟੀਕਲ ਬੰਦਿਆਂ ਵਾਂਗ, ਕਿਉਂਕਿ ਪੋਲੀਟੀਕਲ ਬੰਦੇ ਹੀ ਚਲਾ ਰਹੇ ਨੇ, ਇਸ ਕਰਕੇ ਢੀਠ ਹੀ ਹੋ ਗਿਆ। ਉਦੋਂ ਕਹਿੰਦੇ ਨਹੀਂ ਸੀ ਵੀ ਕਰਾਚੀ ਤੱਕ ਪਹੁੰਚ ਗਏ ਜੀ, ਇਸਲਾਮਾਬਾਦ ਦਾ ਬਾਦ ਤੱਕ ਪਹੁੰਚ ਗਏ, ਉਹੀ ਐਂਕਰ ਹੁਣ ਲੱਗੇ ਹੋਏ ਨੇ। ਕੋਈ ਉਹਦਾ ਤੇ ਅਸਰ ਨਹੀਂ ਨਜ਼ਰ ਆਉਂਦਾ ਵੀ ਅਸੀਂ ਇੰਨਾ ਝੂਠ ਬੋਲਿਆ ਦੇਸ਼ ਨੂੰ, ਕੋਈ ਨਹੀਂ ਫਰਕ ਪੈਂਦਾ। ਮਹਾਕੁੰਭ ਦੇ ਵਿੱਚ 17 ਘੰਟੇ ਦੱਸੀ ਹੀ ਨਹੀਂ ਵੀ ਕਿੰਨੀਆਂ ਮੌਤਾਂ ਹੋਈਆਂ ਨੇ। ਉਹੀ ਮੀਡੀਆ ਹੁਣ ਕਹਿੰਦਾ ਜੀ ਮੋਦੀ ਸਾਹਿਬ ਜਾਣਗੇ। ਮੋਦੀ ਸਾਹਿਬ ਦੀ ਫਿਰ ਉਹ ਸਟੇਟਮੈਂਟ ਦੱਸਦੇ ਨੇ, ਮਾਰਕ ਕਾਰਨੀ ਨੂੰ ਫੋਨ ਕੀਤਾ, ਮਾਰਕ ਕਾਰਨੀ ਨਾਲ ਗੱਲ ਹੋਈ ਕੈਨੇਡਾ ਦੇ ਪ੍ਰਧਾਨ ਮੰਤਰੀ ਨਾਲ, ਬੜੀ ਖੁਸ਼ੀ ਦੀ ਗੱਲ ਹੈ, ਦੋਨੇ ਮਿਲਾਂਗੇ। ਹਾਲਾਂਕਿ ਜਿਹੜਾ ਇਹ ਅਲਬਰਟਾ 'ਚ ਜਿਹੜਾ 15 ਤੋਂ 17 ਹੋ ਰਿਹਾ ਨਾ ਸਿਖਰ ਸੰਮੇਲਨ G7, ਉਹਦਾ ਭਾਰਤ ਹਿੱਸਾ ਨਹੀਂ ਹੈ। ਇਹ ਗੈਸਟ ਦੇ ਤੌਰ ਤੇ ਮੋਦੀ ਨੇ ਸੱਦਿਆ, ਪਹਿਲਾਂ ਵੀ ਸੱਦਦੇ ਰਹੇ ਨੇ ਤੇ ਜਾਣਗੇ। ਹੁਣ ਇਹਦੇ 'ਚ ਮਸਲਾ ਤਾਂ ਇਹ ਹੈ ਕਿ ਅਲਬਰਟਾ ਦੇ ਵਿੱਚ ਜਾਣਾ ਹੈ। ਅਲਬਰਟਾ ਦੀ ਜਿਹੜੀ ਜਗ੍ਹਾ ਹੈ ਕਨਾਨਾਸਕਿਸ, ਉੱਥੇ ਇਹ ਸੰਮੇਲਨ ਹੈ, ਤੇ ਉੱਥੇ ਹੁਣ ਜਾਣਾ ਹੈ। ਤੇ ਖੁਸ਼ ਕੌਣ ਹੈ? ਮੋਦੀ ਭਗਤ ਖੁਸ਼ ਨੇ ਜੀ, ਕੈਨੇਡਾ ਮੋਦੀ ਸਾਹਿਬ ਆ ਰਹੇ ਨੇ, ਕਿਉਂਕਿ ਉੱਥੇ ਬੜੇ ਭਗਤ ਬਣਾ ਲਏ ਨੇ ਜਾਂ ਬਣ ਗਏ। ਹੁਣ ਜਦੋਂ ਵੰਡ ਲਓ ਤੁਸੀਂ, ਧਰਮਾਂ 'ਚ ਵੰਡ ਲਓ, ਤਾਂ ਫਿਰ ਇਹ ਹੁੰਦਾ। ਲੇਕਿਨ ਦੂਜੇ ਉਸ ਤੋਂ ਪਹਿਲਾਂ ਵੀ ਕਰਦੇ ਸੀ ਮੋਦੀ ਮੋਦੀ ਮੋਦੀ, ਬੰਦੇ ਲਾਏ ਹੁੰਦੇ ਨੇ ਬਿਲਕੁਲ ਉਹੀ। ਤੇ ਹੁਣ ਉੱਥੇ ਕੀ ਹੈ ਖੁਸ਼ ਦੂਜਾ ਬੰਦਾ, ਮੈਨੂੰ ਸਮਝ ਨਹੀਂ ਆਈ ਵੀ ਉਹ ਕਿਉਂ ਹੈ। ਉਹ ਹੈ ਗੁਰਪਤਵੰਤ ਸਿੰਘ ਪੰਨੂ। ਗੁਰਪਤਵੰਤ ਪੰਨੂ ਜਿਹੜਾ ਅਮਰੀਕਾ ਦਾ ਵੀ ਸਿਟੀਜ਼ਨ ਹੈ ਤੇ ਕੈਨੇਡਾ ਦਾ ਵੀ, ਤੇ ਡਿਊਲ ਸਿਟੀਜ਼ਨਸ਼ਿਪ ਹੈ। ਉਹ ਕਹਿੰਦਾ ਮੈਂ ਬੜਾ ਖੁਸ਼ ਹਾਂ। ਕਿਉਂ ਖੁਸ਼ ਹੈ? ਕਹਿੰਦਾ ਜੀ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਹੋਇਆ ਸੀ 18 ਜੂਨ 2023 ਨੂੰ, ਜਿੱਥੋਂ ਸੰਬੰਧ ਖਰਾਬ ਹੋਏ ਸੀ ਭਾਰਤ ਦੇ ਤੇ ਕੈਨੇਡਾ ਦੇ ਜਸਟਿਨ ਟਰੂਡੋ ਦੇ ਟਾਈਮ, ਉਹਦਾ ਸਵਾਲ ਕਰਨਾ ਵੀ ਤੂੰ ਕਿਵੇਂ ਮਰਵਾਇਆ, ਕਿਉਂ ਹੁਕਮ ਦਿੱਤਾ ਏਜੰਸੀਆਂ ਨੂੰ, ਕਿਉਂ ਮਰਵਾਇਆ? ਉਹ ਤਾਂ ਕਹਿੰਦੇ ਮੈਂ ਤਾਂ ਖੁਸ਼ ਹਾਂ ਕਿ ਨਰਿੰਦਰ ਮੋਦੀ ਨੂੰ ਅਸੀਂ ਪੁੱਛਾਂਗੇ, ਉਹਨੂੰ ਘੇਰਾਂਗੇ ਤੇ ਸਾਨੂੰ ਮੌਕਾ ਦਿੱਤਾ ਮਾਰਕ ਕਾਰਨੀ ਨੇ, ਇਸ ਕਰਕੇ ਉਹਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਇਹਦੀ ਜਿਹੜੀ ਮੋਦੀ ਦੀ ਰਾਜਨੀਤੀ ਤੇ ਉਹਨੂੰ ਘੇਰਨਾ ਹੈ। ਇਸ ਤਰ੍ਹਾਂ ਦੀ ਗੱਲ ਹੈ। ਹੁਣ ਗੱਲ ਇਹ ਹੈ ਕਿ ਉੱਥੇ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਕਿਉਂਕਿ ਉੱਥੇ ਹਿੰਦੂ ਵੀ ਜਸ਼ਨ ਮਨਾ ਰਹੇ ਨੇ ਤੇ ਉਹ ਇਹ ਕਹਿੰਦਾ ਕੋਈ ਗੱਲ ਨਹੀਂ। ਜਿਹੜੀ SJP ਦਾ ਚੀਫ ਹੈ ਜਿਹੜਾ ਗੁਰਪਤਵੰਤ ਪੰਨੂ, ਉਹ ਕਹਿੰਦਾ ਜ਼ਿਆਦਾ ਚਿਰ ਨਹੀਂ ਜਸ਼ਨ ਮਨਾਉਣ ਦੇਣੇ ਅਸੀਂ, ਅਤੇ ਇਹ ਤਾਂ ਅੱਗੇ 3 ਦਿਨ ਚਲੇ ਜਾਣਗੇ। ਜਿਹੜੀ ਉੱਥੋਂ ਦੇ ਇੰਡੀਅਨਸ, ਉੱਥੋਂ ਦੇ ਭਾਈਚਾਰੇ 'ਚ ਜਿਹੜੀ ਫੁੱਟ ਪਾਤੀ ਹੈ, ਉਹ ਬਣਨ ਵਾਲੇ ਹੁਣ ਵੀ ਪੈ ਗਈ ਹੈ। ਵੈਸੇ ਜਿਹੜੇ ਕਿਸੇ ਟਾਈਮ ਦੋਸਤ ਸੀ, ਆ ਪਿਛਲੇ ਦਾ ਜਿਹੜਾ ਹਮਲਾ ਦੱਸਿਆ ਗਿਆ ਜੀ ਬਰੈਂਪਟਨ ਦੇ ਵਿੱਚ ਮੰਦਿਰ ਤੇ ਹਮਲਾ ਕਰਤਾ, ਇਹ ਤੋਂ ਬਾਅਦ ਬਹੁਤ ਸਾਰੀ ਫੁੱਟ ਦੇਖਣ ਨੂੰ ਮਿਲੀ ਹੈ। ਗੁਜਰਾਤੀ ਅਲੱਗ ਨੇ ਜਾਂ ਹਿੰਦੂ ਅਲੱਗ ਕਰਤੇ ਤੇ ਜਿਹੜੇ ਸਿੱਖ ਅਲੱਗ, ਖਾਲਿਸਤਾਨੀ ਜਿਹੜੇ ਪਹਿਲਾਂ ਜਿਹੜੇ ਖਾਲਿਸਤਾਨੀ ਸੀ ਚਲੋ ਉਹ ਵਿਰੋਧ ਕਰਦੇ ਸੀ, ਲੇਕਿਨ ਜਿਹੜੇ ਆਮ ਸਿੱਖ ਸੀ ਉਹ ਤਾਂ ਠੀਕ ਸੀ। ਤੇ ਲੇਕਿਨ ਉੱਥੇ ਨਜ਼ਰ ਆਉਣ ਲੱਗ ਗਈ ਫੁੱਟ। ਤੇ ਹੁਣ ਜਦੋਂ ਇਹ ਹਾਲਾਤ ਬਣਨੇ ਨੇ ਤੇ ਫਿਰ ਜਾਂ ਗੁਰਪਤਵੰਤ ਪੰਨੂ ਨੇ ਤਾਂ ਪਹਿਲਾਂ ਹੀ ਕਹਿਤਾ, ਕਹਿੰਦੇ ਜੀ ਅਸੀਂ ਹਰਦੀਪ ਨਿੱਜਰ ਦਾ ਇਹਦਾ ਸਵਾਲ ਕਰਨੇ ਨੇ। ਤਾਂ ਇਹ ਸਾਰੀ ਗੱਲਬਾਤ ਦੇ ਵਿੱਚ G27 security ਦੇ ਐਂਗਲ ਤੋਂ ਕਿਸ ਤਰੀਕੇ ਨਾਲ ਕਿਵੇਂ ਜਾਣਗੇ ਖਾਲਿਸਤਾਨੀ, ਕਿਵੇਂ ਉਹਦਾ ਜਿਹੜਾ ਵਿਰੋਧ ਕਰਨਗੇ, ਇਹ ਸਮਾਂ ਦੱਸੂ। ਪਰ ਗੱਲ ਜਿਹੜੀ ਹੈ ਆਪਣੇ ਆਪ ਦੇ ਵਿੱਚ ਬੜੀ ਅਹਿਮ ਹੈ ਕਿ ਇਹ ਨਹੀਂ। ਸੋ ਇਹ ਜਿਹੜਾ ਕੁਛ ਇਹ ਚੱਲ ਰਿਹਾ ਅਮਰੀਕਾ ਕੈਨੇਡਾ 'ਚ, ਮੈਂ ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਨੀ ਸੀ ਕਿ ਇੱਕ ਪਾਸੇ ਅਸੀਂ ਕੈਨੇਡਾ 'ਚ ਸਮਝ ਹੈ ਲੋਕਾਂ ਨੂੰ, ਕੈਨੇਡਾ 'ਚ ਸਿੱਖਾਂ ਬਾਰੇ ਪਤਾ ਹੈ, ਅਮਰੀਕਾ 'ਚ ਨਹੀਂ ਪਤਾ। ਇਸੇ ਕਰਕੇ ਕੈਨੇਡਾ 'ਚ ਕੰਪੈਰੀਟਿਵਲੀ ਹਮਲੇ ਜਿਹੜੇ ਨੇ ਨਾ, ਨਸਲੀ ਹਮਲੇ, ਇਹ ਕਹਿ ਕੇ ਕਿ ਤੂੰ ਮੁਸਲਮ ਹੈ, ਉਹ ਘੱਟ ਹੁੰਦੇ ਨੇ।
ਅਮਰੀਕਾ 'ਚ ਜ਼ਿਆਦਾ ਹੁੰਦੇ ਨੇ। ਤੋ ਇਹ ਹੈ, ਹੁਣ ਜਿਹੜਾ ਇਹ ਕਰਨਗੇ, ਇਹ ਜਿਹੜਾ ਹੁਣ ਜਿਹੜਾ ਇਹਨਾਂ ਨੇ ਐਲਾਨ ਕਰਤਾ, ਇਹ ਇਹਦੇ 'ਚ ਕਿੰਨੇ ਕੁ ਲੋਕਾਂ ਦੀ ਹਮਦਰਦੀ ਲੈਂਦੇ ਨੇ ਜਾਂ ਇਹਦਾ ਅਸਰ ਕਿੰਨਾ ਪੈਂਦਾ ਹੈ? ਇੱਕ ਅਸਰ ਤਾਂ ਬਿਲਕੁਲ ਸਪਸ਼ਟ ਹੈ ਕਿ ਜਿਹੜਾ ਭਾਈਚਾਰਾ, ਇੰਡੀਅਨ ਭਾਈਚਾਰਾ ਹੈ, ਭਾਰਤੀ ਮੂਲ ਦੇ ਲੋਕ ਨੇ, ਉਹ ਤਾਂ ਪਹਿਲਾਂ ਵੀ ਵੰਡੇ ਗਏ, ਉਹ ਵੰਡੇ ਜਾਣੇ ਨੇ। ਇਹ ਗੱਲ ਤਾਂ ਮਾਰਕ ਹੈਨਰੀ ਇਹਨੂੰ ਕਿਵੇਂ ਇਹ ਸਾਰੀ ਗੱਲ ਨੂੰ ਹੈਂਡਲ ਕਰਦੇ ਨੇ, ਸਿਕਿਉਰਿਟੀ ਦਾ ਐਂਗਲ ਕੀ ਹੈ, ਇਹ ਸਾਰੀਆਂ ਗੱਲਾਂ ਸਮਾਂ ਦੱਸੂਗਾ। 15 ਤਰੀਕ ਨੂੰ ਮੋਦੀ ਸਾਹਿਬ ਨੇ ਆਉਣਾ ਹੈ ਤੇ 17 ਉਹਨਾਂ ਦੀ ਤਿਆਰੀ ਹੋ ਗਈ ਹੈ, ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਤੇ ਜਿਹੜੇ ਮੋਦੀ ਭਗਤ ਨੇ ਬਹੁਤ ਖੁਸ਼ ਨੇ। ਤੇ ਦੂਜੇ ਪਾਸੇ ਤੁਹਾਨੂੰ ਦੱਸਿਆ ਖਾਲਿਸਤਾਨੀ ਵੀ ਤਿਆਰੀ 'ਚ ਘੇਰਨ ਲਈ ਤਿਆਰ ਹੋ ਗਏ ਨੇ। ਹੁਣ ਟਕਰਾਅ ਦੀ ਸਥਿਤੀ ਕਿਹਦੇ ਨਾਲ ਬਣਦੀ ਹੈ, ਇਹ ਸਮਾਂ ਦੱਸੂਗਾ। ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ।